ਹੈਲੋ एवਰੀਵਨ, ਆਪਣੀ ਕਹਾਣੀ ਦਾ ਨਾਮ ਹੈ ਆਪਣੇ ਵਰਗੀ। ਦੇਖੋ, ਪਿਕਚਰ ਬਣੀ ਹੈ, ਬੱਚੀ ਹੈ, ਠੀਕ ਹੈ, ਗੁੜੀਆ ਹੈਗੀ ਹੈ, ਉਹਦੇ ਦਾਦੂ, ਦਾਦੀ, ਮੰਮੀ, ਪਾਪਾ ਸਾਰੇ ਹੈ, ਹੈ ਨਾ। ਉਹ ਕੋਈ ਬੁੱਕ ਚੁੱਕ ਰਹੀ ਹੈ ਤੇ ਸਾਰੇ ਉਹਨੂੰ ਕੁਝ ਕਹਿ ਰਹੇ ਨੇ ਬੱਚੇ ਨੂੰ, ਹੈ ਨਾ। ਇੱਥੇ ਦੇਖੋ, ਮੰਮੀ, ਪਾਪਾ ਤੇ ਜਿਹੜਾ ਗੁੜੀਆ ਹੈਗੀ ਹੈ, ਤਿੰਨੋਂ ਹੀ ਬੜੇ ਖੁਸ਼ ਨੇ। ਤੇ ਆਪਾਂ ਸਟੋਰੀ ਦੇਖਦੇ ਹਾਂ ਕਿ ਸਟੋਰੀ ਕਿਵੇਂ ਹੈ ਤੇ ਕੀ ਚੀਜ਼ ਹੈ। ਹਫਤੇ ਬਾਅਦ ਈਦ ਆਉਣ ਵਾਲੀ ਵਾਲੀ ਹੈ। ਅੱਜ ਐਤਵਾਰ ਸੀ, ਇਸ ਲਈ ਅੰਮੀ ਅੱਬੂ ਘਰ ਦੀ ਸਫਾਈ ਵਿੱਚ ਰੁੱਝੇ ਹੋਏ ਸਨ। ਬਾਕੀ ਸਾਰਾ ਦਿਨ ਅੰਮੀ ਅੱਬੂ ਨੂੰ ਦਫ਼ਤਰ ਤੋਂ ਵਿਹਲ ਨਹੀਂ ਮਿਲਦੀ। ਜ਼ੋਇਆ ਵੀ ਸਫਾਈ ਵਿੱਚ ਥੋੜ੍ਹੀ ਮਦਦ ਕਰ ਰਹੀ ਸੀ, ਜਾਂ ਫਿਰ ਇੰਜ ਕਹੋ ਕਿ ਕੰਮ ਨੂੰ ਵਧਾ ਰਹੀ ਸੀ। ਕਿਤਾਬਾਂ ਦੀ ਅਲਮਾਰੀ ਸਾਫ਼ ਕਰਦੇ ਹੋਏ ਅੱਬੂ ਨੇ ਸਾਰੀਆਂ ਕਿਤਾਬਾਂ ਮੇਜ਼ 'ਤੇ ਰੱਖ ਦਿੱਤੀਆਂ। ਉਹ ਹਰ ਕਿਤਾਬ ਨੂੰ ਸਾਫ਼ ਕਰਕੇ ਅਲਮਾਰੀ ਵਿੱਚ ਰੱਖਣ ਲੱਗੇ। ਜ਼ੋਇਆ, ਜੋ ਕਾਫੀ ਦੇਰ ਤੋਂ ਕਿਤਾਬਾਂ ਨੂੰ ਪਲਟ ਰਹੀ ਸੀ, ਨੇ ਅੱਬੂ ਨੂੰ ਪੁੱਛਿਆ, "ਅੱਬੂ, ਪੜ੍ਹ ਲਿਖ ਕੇ ਕੀ ਹੁੰਦਾ ਹੈ?" "ਬੇਟਾ, ਪੜ੍ਹ ਕੇ ਤੂੰ ਕਮਿਸ਼ਨਰ, ਡਾਕਟਰ, ਅਧਿਆਪਕ ਤੇ ਹੋਰ ਬਹੁਤ ਕੁਝ ਬਣ ਸਕਦੀ ਹੈ। ਤੂੰ ਕੀ ਬਣੇਗੀ?" ਅੱਬੂ ਨੇ ਇੱਕ ਹੋਰ ਕਿਤਾਬ ਅਲਮਾਰੀ ਵਿੱਚ ਰੱਖਦਿਆਂ ਕਿਹਾ। "ਡਾਕਟਰ ਬਣੇਗੀ?" ਦਾਦੀ ਜੀ ਨੇ ਮੰਜੇ 'ਤੇ ਲੇਟਦਿਆਂ ਦਾਦਾ ਜੀ ਨੇ ਮੰਜੇ 'ਤੇ ਲੇਟਦਿਆਂ ਕਿਹਾ। ਦਾਦਾ ਜੀ ਉਹਨੂੰ ਗੁੜੀਆ ਨੂੰ ਕਹਿੰਦੇ ਪਏ ਨਾ। "ਨਹੀਂ ਨਹੀਂ, ਸਾਡੀ ਜ਼ੋਇਆ ਟੀਚਰ ਬਣੇਗੀ, ਤਾਂ ਜੋ ਉਹ ਆਪਣੇ ਘਰ ਨੂੰ ਵੀ ਦਮ ਸਮਾਂ ਦੇ ਸਕੇ," ਕੁਰਸੀ 'ਤੇ ਬੈਠੀ ਦਾਦੀ ਨੇ ਕਿਹਾ। ਦਾਦੀ ਕੀ ਕਹਿੰਦੀ? ਟੀਚਰ ਬਣੇਗੀ ਜ਼ੋਇਆ। "ਪਰ ਅੱਬੂ, ਮੈਂ ਇਸ ਤੋਂ ਪਹਿਲਾਂ ਕਿ ਜ਼ੋਇਆ ਆਪਣੀ ਗੱਲ ਪੂਰੀ ਕਰ ਪਾਉਂਦੀ, ਅੱਬੂ ਨੇ ਕਿਹਾ, ਤੈਨੂੰ ਪੜ੍ਹ ਕੇ ਇੰਜੀਨੀਅਰ ਬਣਨਾ ਚਾਹੀਦਾ ਹੈ ਅਤੇ ਮੇਰਾ ਅਧੂਰਾ ਸੁਪਨਾ ਪੂਰਾ ਕਰਨਾ ਚਾਹੀਦਾ ਹੈ। "ਪਰ ਪਿਤਾ ਜੀ, ਮੈਂ ਤਾਂ ਮੈਂ ਤਾਂ ਕੀ ਬੱਚੇ, ਤੂੰ ਪਹਿਲਾਂ ਇੱਕ ਚੰਗਾ ਵਿਅਕਤੀ ਬਣੀਂ," ਅੰਮੀ ਨੇ ਉਸ ਦੀ ਗੱਲ ਨੂੰ ਕੱਟਦੇ ਹੋਏ ਕਿਹਾ। "ਓਹੋ, ਪਰ ਮੈਂ ਕੀ ਬਣਨਾ ਚਾਹੁੰਦੀ ਹਾਂ? ਘੱਟੋ ਘੱਟ ਮੈਨੂੰ ਤਾਂ ਪੁੱਛੋ," ਜ਼ੋਇਆ ਨੇ ਖਿਝ ਕੇ ਕਿਹਾ। "ਹਾਂ ਦੱਸ, ਤੂੰ ਕੀ ਬਣਨਾ ਚਾਹੁੰਦੀ ਹੈ?" ਸਾਰਿਆਂ ਨੇ ਇੱਕ ਆਵਾਜ਼ ਵਿੱਚ ਪੁੱਛਿਆ। "ਮੈਂ ਬਸ ਆਪਣੇ ਵਰਗੀ ਬਣਨਾ ਚਾਹੁੰਦੀ ਹਾਂ।" ਜ਼ੋਇਆ ਦਾ ਇਹ ਬਿਆਨ ਸੁਣ ਕੇ ਸਾਰੇ ਹੈਰਾਨ ਹੋ ਗਏ ਹੋ ਕੇ ਇੱਕ ਦੂਜੇ ਵੱਲ ਦੇਖਣ ਲੱਗੇ। ਦੇਖੋ ਬੇਟਾ, ਸਾਰੇ ਹੀ ਉਹਨੂੰ ਕੁਛ ਨਾ ਕੁਛ ਕਹਿ ਰਹੇ ਸੀਗੇ ਬੱਚੇ ਨੂੰ, ਹੈ ਨਾ, ਕੀ ਬਣਨਾ ਚਾਹੁੰਦੀ ਹੈ। ਹਫਤੇ ਬਾਅਦ ਈਦ ਆਉਣ ਵਾਲੀ ਸੀਗੀ, ਅੱਜ ਐਤਵਾਰ ਸੀ, ਅੰਮੀ ਅੱਬੂ ਕਿਸੇ ਘਰ ਦੀ ਸਫਾਈ ਵਿੱਚ ਰੁੱਝੇ ਹੋਏ ਸੀ। ਬਾਕੀ ਸਾਰਾ ਦਿਨ ਅੱਬੀ ਅੰਮੀ ਅੱਬੂ ਨੂੰ ਦਫ਼ਤਰ ਦੇ ਕੰਮ ਤੋਂ ਜਿਹੜੀ ਆ ਵਿਹਲ ਹੀ ਨਹੀਂ ਮਿਲਦੀ ਸੀਗੀ। ਜ਼ੋਇਆ ਵੀ ਸਫਾਈ ਵਿੱਚ ਕਹਿੰਦੀ ਮੈਂ ਵੀ ਮਦਦ ਕਰਦੀ ਹਾਂ, ਪਰ ਉਹ ਕੰਮ ਨੂੰ ਵਧਾ ਰਹੀ ਸੀਗੀ। ਕਿਤਾਬਾਂ ਦੀ ਅਲਮਾਰੀ ਸਾਫ਼ ਕਰਦੇ ਹੋਏ ਅੱਬੂ ਨੇ ਸਾਰੇ ਕਿਤਾਬਾਂ ਮੇਜ਼ 'ਤੇ ਰੱਖ ਦਿੱਤੀਆਂ। ਉਹ ਹਰ ਕਿਤਾਬ ਨੂੰ ਕੀ ਸਾਫ਼ ਕਰਕੇ ਅਲਮਾਰੀ ਵਿੱਚ ਰੱਖ ਰਹੇ ਸੀਗੇ। ਜ਼ੋਇਆ, ਜੋ ਕਾਫੀ ਦੇਰ ਤੋਂ ਕਿਤਾਬਾਂ ਨੂੰ ਉਲਟ ਪੁਲਟ ਕਰਕੇ, ਬਸ ਬੱਚੇ ਜਿਵੇਂ ਕਰਦੇ ਨਾ, ਦੇਖ ਰਹੀ ਸੀ, ਨੇ ਅੱਬੂ ਨੂੰ ਪੁੱਛਿਆ, "ਅੱਬੂ, ਪੜ੍ਹ ਲਿਖ ਕੇ ਕੀ ਹੁੰਦਾ ਹੈ?" "ਬੇਟਾ, ਪੜ੍ਹ ਕੇ ਕਮਿਸ਼ਨਰ, ਡਾਕਟਰ, ਅਧਿਆਪਕ ਤੇ ਹੋਰ ਬਹੁਤ ਕੁਝ ਬਣ ਸਕਦੇ ਹਾਂ। ਤੂੰ ਵੀ ਬਣੇਂਗੀ," ਅੱਬੂ ਨੇ ਇੱਕ ਹੋਰ ਕਿਤਾਬ ਅਲਮਾਰੀ ਵਿੱਚ ਰੱਖਦਿਆਂ ਕਿਹਾ।
ਡਾਕਟਰ ਬਣੇਗੀ, ਦਾਦਾ ਜੀ ਨੇ ਮੰਜੇ 'ਤੇ ਲੇਟਦਿਆਂ ਕਿਹਾ। ਅਤੇ ਉਹਦੀ ਦਾਦੀ ਕੀ ਕਹਿੰਦੇ ਨੇ? ਟੀਚਰ ਬਣੇਗੀ ਤਾਂ ਕਿ ਘਰ ਨੂੰ ਸਮਾਂ ਦੇ ਸਕੇ। ਪਰ ਅੱਬੂ ਮੈਂ, ਉਹ ਆਪਦੀ ਗੱਲ ਕਹਿਣ ਹੀ ਲੱਗਦੀ ਹੈ। ਫਿਰ ਅੱਬੂ ਕਹਿੰਦੇ ਆ ਕਿ ਤੂੰ ਇੰਜੀਨੀਅਰ ਬਣੀ ਅਤੇ ਮੇਰਾ ਅਧੂਰਾ ਸੁਪਨਾ ਜਿਹੜਾ ਉਹ ਪੂਰਾ ਕਰੀ। ਪਰ ਪਿਤਾ ਜੀ, ਮੈਂ ਤਾਂ, ਫਿਰ ਉਹਦੇ ਮੰਮੀ ਕਹਿਣ ਲੱਗ ਜਾਂਦੇ ਹੈ, ਮੈਂ ਤਾਂ ਕੀ ਬੱਚੇ, ਤੂੰ ਪਹਿਲਾਂ ਇੱਕ ਚੰਗਾ ਵਿਅਕਤੀ ਬਣੀ। ਅੰਮੀ ਨੇ ਉਸਦੀ ਗੱਲ ਨੂੰ ਉਹਨੂੰ ਬੋਲਣ ਹੀ ਨਹੀਂ ਦਿੱਤਾ ਗਿਆ, ਹੈ ਨਾ, ਕੱਟਦੇ ਹੋਏ ਕਿਹਾ। ਓਹੋ, ਪਰ ਮੈਂ ਕੀ ਬਣਨਾ ਚਾਹੁੰਦੀ, ਘੱਟੋ ਘੱਟ ਮੈਨੂੰ ਤਾਂ ਪੁੱਛੋ। ਜ਼ੋਇਆ ਜਿਹੜੀ ਹੈ ਖਿੱਝ ਕੇ ਬੋਲਦੀ ਹੈ। ਹਾਂ ਦੱਸ, ਤੂੰ ਕੀ ਬਣਨਾ ਚਾਹੁੰਦੀ ਹੈ? ਸਾਰਿਆਂ ਨੇ ਇੱਕ ਆਵਾਜ਼ ਵਿੱਚ ਪੁੱਛ। ਮੈਂ ਬਸ ਆਪਣੇ ਵਰਗੀ ਬਣਨਾ ਚਾਹੁੰਦੀ ਹਾਂ। ਜ਼ੋਇਆ ਦਾ ਇਹ ਬਿਆਨ ਸੁਣ ਕੇ ਸਾਰੇ ਹੈਰਾਨ ਹੋ ਜਾਂਦੇ ਨੇ ਅਤੇ ਹੱਸਣ ਲੱਗ ਜਾਂਦੇ ਨੇ। ਦੇਖੋ, ਫਸਟ ਕੁਐਸਚਨ ਕੀ ਹੈ? ਸਫਾਈ ਲਈ ਐਤਵਾਰ ਕਿਉਂ ਨਿਸ਼ਚਿਤ ਕੀਤਾ ਗਿਆ ਸੀ? ਕਿਉਂਕਿ ਸਾਰੇ ਪਰਿਵਾਰ ਨੂੰ ਐਤਵਾਰ ਵਾਲੇ ਦਿਨ ਕੰਮ ਤੋਂ ਛੁੱਟੀ ਹੁੰਦੀ ਹੈ। ਦਾਦੀ ਜੀ ਨੇ ਕਿਉਂ ਕਿਹਾ ਕਿ ਸਾਡੀ ਜ਼ੋਇਆ ਟੀਚਰ ਬਣੇਗੀ? ਇਸ ਲਈ ਕਿਹਾ ਕਿਉਂਕਿ ਜ਼ੋਇਆ ਨੌਕਰੀ ਦੇ ਨਾਲ ਨਾਲ ਪਰਿਵਾਰ ਨੂੰ ਵੀ ਸਮਾਂ ਦੇ ਸਕੇ। ਅੱਬੂ ਨੇ ਜ਼ੋਇਆ ਨੂੰ ਇਹ ਕਿਉਂ ਕਿਹਾ, ਮੈਂ ਤੈਨੂੰ ਮੇਰਾ ਅਧੂਰਾ ਸੁਪਨਾ ਪੂਰਾ ਕਰਨਾ ਚਾਹੀਦਾ ਹੈ? ਇਸ ਲਈ ਕਿਹਾ ਕਿਉਂਕਿ ਅੱਬੂ ਦਾ ਸੁਪਨਾ ਇੰਜੀਨੀਅਰ ਬਣਨਾ ਸੀ, ਇਸ ਲਈ ਅੱਬੂ ਜ਼ੋਇਆ ਨੂੰ ਆਪਣਾ ਸੁਪਨਾ ਪੂਰਾ ਕਰਨ ਲਈ ਕਹਿੰਦੇ ਹਨ। ਭਾਰਤ ਵਿੱਚ ਕਿੰਨੇ ਤਿਉਹਾਰ ਮਨਾਏ ਜਾਂਦੇ ਹਨ? ਸੂਚੀ ਬਣਾਓ। ਭਾਰਤ ਵਿੱਚ ਹਜ਼ਾਰਾਂ ਹੀ ਤਿਉਹਾਰ ਮਨਾਏ ਜਾਂਦੇ ਹਨ, ਜਿਵੇਂ ਕਿ ਸੂਚੀ ਜਿਹੜੀ ਬਣਾਉਣੀ ਆਪਾਂ, ਲੋਹੜੀ, ਵਿਸਾਖੀ, ਦੀਵਾਲੀ, ਦੁਸਹਿਰਾ, ਕ੍ਰਿਸਮਸ, ਈਦ, ਹੋਲੀ, ਰੱਖੜੀ, ਤੀਆਂ, ਭਾਈ ਦੂਜ ਆਦਿ। ਹੋਰ ਤੁਹਾਨੂੰ ਜਿਹੜੇ ਯਾਦ ਹਨ, ਉਹ ਤੁਸੀਂ ਲਿਖ ਸਕਦੇ ਹੋ। ਤੁਸੀਂ ਪੜ੍ਹਾਈ ਕਰਕੇ ਕੀ ਬਣਨਾ ਚਾਹੁੰਦੇ ਹੋ? ਮੈਂ ਪੜ੍ਹਾਈ ਕਰਕੇ ਕੀ ਬਣਨਾ ਚਾਹੁੰਦੀ ਹਾਂ? ਡਾਕਟਰ ਬਣਨਾ ਚਾਹੁੰਦੀ ਹਾਂ। ਮੈਂ ਪੜ੍ਹਾਈ ਕਰਕੇ ਡਾਕਟਰ ਬਣਨਾ ਚਾਹੁੰਦੀ ਹਾਂ ਅਤੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੀ ਹਾਂ।